ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
Waheguru Ji Ka Khalsa, Waheguru Ji Ki Fateh. ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਹੋਈ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਦੇ ਪਵਿੱਤਰ ਸੱਚਖੰਡ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਕੇ ਸਰਵਾਸਾ ਪੂਰਨ ਕਰਨੇ ਵਾਲੀ ਅੰਮ੍ਰਿਤਮਈ ਬਾਣੀ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਾਰਬ੍ਰਹਮ ਪਰਮੇਸ਼ਵਰ ਈਸ਼ਵਰ ਅਵਤਾਰ ਜਦੋਂ ਅਕਾਲ ਪੁਰਖ ਦੇ ਦਰਬਾਰ ਵਿੱਚ ਹਾਜ਼ਰ ਹੋਏ ਹਨ, ਵੇਈ ਨਦੀ ਵਿੱਚੋਂ ਸੱਚਖੰਡ ਗਏ ਹਨ, ਤਾਂ ਉੱਥੇ ਸਤਿਗੁਰੂ ਮਹਾਰਾਜ ਨੂੰ ਅਕਾਲ ਪੁਰਖ ਨੇ ਆਪਣੇ ਨਾਮ ਦਾ ਅੰਮ੍ਰਿਤ ਪਿਆਇਆ ਹੈ। ਜਨਮ ਸਾਖੀ ਵਿੱਚ ਬਚਨ ਹੈ, ਪਰਮੇਸ਼ਰ ਨੇ ਅੰਮ੍ਰਿਤ ਦਾ ਪਿਆਲਾ ਦੇ ਕੇ ਕਿਹਾ, ਹੇ ਨਾਨਕ, ਇਹ ਮੇਰਾ ਨਾਮ ਅੰਮ੍ਰਿਤ ਤੂੰ ਪੀਣਾ ਕਰ ਔਰ ਸਾਰੇ ਸੰਸਾਰ ਨੂੰ ਪਿਆਇਆ ਕਰ, ਆਪ ਵੀ ਪੀ ਅਤੇ ਦੂਸਰਿਆਂ ਨੂੰ ਵੀ ਪਿਆ। ਇਹ ਅੰਮ੍ਰਿਤ ਨਾਮ ਨਿਧਾਨ ਹੈ। ਇਹ ਨਾਮ ਅੰਮ੍ਰਿਤ ਪੀਣ ਨਾਲ ਜੀਵ ਅਮਰ ਹੋ ਜਾਂਦਾ ਹੈ। ਅੰਮ੍ਰਿਤ ਪੀਵੈ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਹੇ ਨਾਨਕ, ਇਸ ਅੰਮ੍ਰਿਤ ਦਾ ਵਰਤਾਰਾ ਸੰਸਾਰ ਨੂੰ ਵਰਤਾ। ਤੇਰਾ ਨਾਂ ਗੁਰੂ ਪਰਮੇਸ਼ਰ, ਮੇਰਾ ਨਾਂ ਪਾਰਬ੍ਰਹਮ ਪਰਮੇਸ਼ਰ, ਤੇਰੇ ਮੇਰੇ 'ਚ ਕੋਈ ਫਰਕ ਨਹੀਂ ਹੈ। ਸੋ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਉੱਥੋਂ ਮੂਲ ਮੰਤਰ ਤੇ ਗੁਰਮੰਤਰ ਦੀ ਪ੍ਰਾਪਤੀ ਹੋਈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਪਰਮੇਸ਼ਰ ਨੇ ਆਪ ਉਚਾਰਨ ਕੀਤਾ। ਤਾਂ ਇਸ ਦੀ ਉਪਮਾ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਚਾਰਨ ਕਰ ਰਹੇ ਨੇ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜਪ ਪਦ ਦੇ ਅਰਥ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਬੜੇ ਮਹਾਨ ਡੂੰਘੇ ਅਰਥ ਕੀਤੇ ਹਨ। ਭਾਈ ਸਾਹਿਬ ਕਹਿੰਦੇ ਗਿਆਪ ਪਦ ਤੋਂ ਜਪ ਬਣਦਾ ਹੈ। ਗਿਆਪ ਦਾ ਮੂਲ ਗੇ ਹੈ, ਗੇ ਦਾ ਮਤਲਬ ਜਾਣਨੇ ਯੋਗ ਵਸਤੂ, ਜਿਸ ਨੂੰ ਜਾਣ ਕੇ ਹੋਰ ਕੁਝ ਜਾਣਨ ਬਾਕੀ ਨਹੀਂ ਰਹਿੰਦਾ, ਉਹ ਪਰਮੇਸ਼ਰ ਹੈ। ਪਰਮੇਸ਼ਰ ਨੂੰ ਜਾਣ ਲਓ, ਸਾਰਾ ਸੰਸਾਰ ਵਿੱਚ ਹੀ ਆ ਜਾਂਦਾ ਹੈ। ਸਾਰੀ ਸ੍ਰਿਸ਼ਟੀ ਦਾ ਗਿਆਨ ਬ੍ਰਹਮ ਗਿਆਨੀ ਨੂੰ ਹੁੰਦਾ ਹੈ। ਗਿਆਨ ਗੇ ਗੈ ਗਿਆਪ, ਇਸੇ ਤੋਂ ਬਣਿਆ ਜਪ। ਪੁਨਾ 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 ਬਾਰੰਬਾਰ ਪ੍ਰਭੂ ਦੇ ਨਾਮ ਦਾ ਜਪ ਕਰਨ ਨਾਲ ਪ੍ਰਭੂ ਦਾ ਗਿਆਨ ਪ੍ਰਾਪਤ ਹੋਵੇਗਾ। ਇਹ ਪ੍ਰੈਕਟੀਕਲ ਕਰਨ ਵਾਲਿਆਂ ਨੂੰ ਪਤਾ ਹੈ। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਹਨ, ਸਿਮਰਨ ਕਰਦੇ ਹਨ, ਉਹਨਾਂ ਨੂੰ ਵਾਹਿਗੁਰੂ ਦਾ ਗਿਆਨ ਹੋ ਜਾਂਦਾ। ਜਪ ਜਪ ਕੇ ਜਾਣੋ, ਜਪ ਦਾ ਇਹ ਭਾਵ ਹੈ। ਜਪ ਨਾਮ ਦੀ ਇਸ ਬਾਣੀ ਦਾ ਸਿਰਲੇਖ ਵੀ ਮਹਾਰਾਜ ਨੇ ਜਪ ਰੱਖਿਆ, ਜਿਸ ਨੂੰ ਆਪਾਂ ਜਪਜੀ ਸਾਹਿਬ ਕਹਿੰਦੇ। ਸਿੱਧਾਂ ਨਾਲ ਜੋ ਮਹਾਰਾਜ ਦੀ ਪਹਿਲੀ ਵਾਰ ਸੁਮੇਰ ਪਰਬਤ ਤੇ ਮੁਲਾਕਾਤ ਹੋਈ, ਉੱਥੇ ਸਿੱਧਾਂ ਨੇ ਪੁੱਛਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਰ। ਮਹਾਰਾਜ ਸਾਹਿਬ ਜੀ ਨੇ ਉੱਥੋਂ ਜਵਾਬ ਦਿੱਤਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਭਾਈ ਪਰਮੇਸ਼ਰ ਦੇ ਭਾਣੇ ਵਿੱਚ, ਹੁਕਮ ਵਿੱਚ, ਰਜਾ ਵਿੱਚ ਚੱਲਣ ਨਾਲ ਕੂੜ ਦੀ ਕੰਧ ਟੁੱਟ ਜਾਂਦੀ ਹੈ ਤੇ ਸਚਿਆਰ ਬਣ ਜਾਈਦਾ ਹੈ। ਫਿਰ ਸਿੱਧਾਂ ਨੇ ਜਿਹੜੇ ਜਿਹੜੇ ਪ੍ਰਸ਼ਨ ਕੀਤੇ, ਜੋ ਜੋ ਗੱਲਾਂ ਪੁੱਛੀਆਂ, ਗੁਰੂ ਬਾਬਾ ਜੀ ਨੇ ਦੱਸੀਆਂ, ਉਹ ਜਪ ਦੀਆਂ ਪੌੜੀਆਂ ਵਿੱਚ ਉਹਨਾਂ ਸਵਾਲਾਂ ਦਾ ਜਵਾਬ ਹੈ। ਜਦੋਂ ਮਹਾਰਾਜ ਕਰਤਾਰਪੁਰ ਸਾਹਿਬ ਆ ਬਿਰਾਜੇ, ਇੱਥੇ ਕਰਤਾਰਪੁਰ ਆ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਭਾਈ ਲਹਿਣੇ ਤੇ ਕਿਰਪਾ ਕੀਤੀ ਤੇ ਜਪ ਸਾਹਿਬ, ਜਪਜੀ ਸਾਹਿਬ ਜਿਸ ਨੂੰ ਆਪਾਂ ਕਹਿੰਦੇ ਹਾਂ, ਜਪ ਨਾਮ ਹੈ ਜੀ ਸਤਿਕਾਰਯੋਗ ਹੈ। ਜਪ ਜੀ ਸ੍ਰੀ ਜਪ ਸਾਹਿਬ ਬਾਣੀ ਨੂੰ ਮਹਾਰਾਜ ਸਾਹਿਬ ਜੀ ਨੇ ਇਕੱਤਰ ਕੀਤਾ, ਸੰਪਾਦਨ ਕੀਤਾ, ਪੌੜੀਆਂ ਦੀ ਤਰਤੀਬ ਬਣਾਈ, ਅਠੱਤੀ ਪੌੜੀਆਂ ਤੇ ਇਹ ਸ਼ਲੋਕ ਪਹਿਲਾ ਮੂਲ ਮੰਤਰ ਤੇ ਅੱਗੇ ਪੌਣ ਗੁਰੂ ਪਾਣੀ ਦਾ ਸ਼ਲੋਕ, ਚਾਲੀ ਬਣ ਜਾਂਦੇ। ਸੋ ਜਪ ਨਾਮ ਜਪਜੀ ਦੀ ਬਾਣੀ ਦਾ ਸਿਰਲੇਖ ਵੀ ਹੈ। ਮਹਾਰਾਜ ਕਹਿੰਦੇ, ਹੇ ਭਾਈ, ਜਿਉਂ-ਜਿਉਂ ਤੁਸੀਂ ਜਪਜੀ ਸਾਹਿਬ ਨੂੰ ਜਪੋਗੇ, ਤਿਉਂ-ਤਿਉਂ ਪਰਮੇਸ਼ਰ ਨੂੰ ਜਾਣੋਗੇ। ਪੁਰਾਤਨ ਸਮੇਂ ਵਿੱਚ ਗੁਰੂ ਕੇ ਸਿੱਖ ਇੱਕੀ ਇੱਕੀ ਪਾਠ ਜਪਜੀ ਸਾਹਿਬ ਦੇ ਰੋਜ਼ ਕਰਿਆ ਕਰਦੇ ਸਨ। ਭਾਈ ਲੱਖੂ ਪਟੋਲੀਆ ਜਿਹੜਾ ਧਾੜੇ ਮਾਰਦਾ ਸੀ, ਡਾਕੇ ਮਾਰਦਾ ਸੀ ਲਾਹੌਰ ਦੇ ਇਲਾਕੇ ਵਿੱਚ, ਭਾਈ ਪਿਰਾਣੇ ਦੀ ਸੰਗਤ ਕਰਕੇ ਉਸ ਦਾ ਜੀਵਨ ਸੁਧਰ ਗਿਆ ਤੇ ਭਾਈ ਲੱਖੂ ਜੀ ਇੱਕੀ ਪਾਠ ਜਪਜੀ ਸਾਹਿਬ ਦੇ ਰੋਜ਼ ਕਰਨ ਲੱਗ ਪਏ। ਵਾਕ ਸਿੱਧੀ ਆ ਗਈ ਸੀ, ਇਤਨੀ ਕਲਾ ਵਰਤ ਗਈ ਸੀ, ਜੀਵਨ ਹੀ ਪਲਟ ਗਿਆ ਸੀ। ਲਾਹੌਰ ਸ਼ਹਿਰ 'ਚ ਵਿਚਰਿਆ ਕਰਦੇ ਸਨ। ਉਸ ਮਾਈ ਦੇ ਹੱਥੋਂ ਪ੍ਰਸ਼ਾਦਾ ਛਕਦੇ ਸਨ ਜਿਹੜਾ ਜਿਹੜੀ ਮਾਈ ਨੂੰ ਜਪਜੀ ਸਾਹਿਬ ਦਾ ਪਾਠ ਕੰਠ ਹੋਵੇ। ਜਿਹੜੀ ਮਾਈ ਨੂੰ ਇਸ ਬੀਬੀ ਭੈਣ ਨੇ ਆਖਣਾ, ਬਾਬਾ ਜੀ ਪ੍ਰਸ਼ਾਦਾ ਛਕੋਗੇ? ਉਹਨੂੰ ਕਹਿਣਾ, ਬੀਬਾ ਪਹਿਲਾਂ ਮੈਨੂੰ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਸੁਣਾ, ਜੇ ਤੈਨੂੰ ਜਪਜੀ ਸਾਹਿਬ ਕੰਠ ਹੈ ਫਿਰ ਤੇਰੇ ਕੋਲੋਂ ਪ੍ਰਸ਼ਾਦਾ ਛਕਾਂਗਾ। ਜੇ ਕਿਸੇ ਬੀਬੀ ਨੇ ਕਹਿਣਾ ਜੀ ਅਜੇ ਮੈਨੂੰ ਕੰਠ ਨਹੀਂ ਹੋਇਆ, ਭਾਈ ਲੱਖੂ ਜੀ ਨੇ ਆਖਣਾ ਪਹਿਲਾਂ ਕੰਠ ਕਰ ਲੈ, ਫਿਰ ਤੇਰੇ ਹੱਥੋਂ ਪ੍ਰਸ਼ਾਦਾ ਛਕਾਂਗਾ। ਜਿਹਨੂੰ ਜਪਜੀ ਸਾਹਿਬ ਕੰਠ ਨਹੀਂ, ਉਹਦੇ ਹੱਥ ਦਾ ਪ੍ਰਸ਼ਾਦਾ ਵੀ ਨਹੀਂ ਛਕਿਆ। ਐਸੇ ਗੁਰਸਿੱਖ ਭਾਈ ਲੱਖੂ ਜੀ ਜਪਜੀ ਸਾਹਿਬ ਦੇ ਇੱਕੀ ਪਾਠ ਰੋਜ਼ ਕਰਿਆ ਕਰਦੇ ਸਨ। ਇੱਕ ਵਾਰੀ ਭਾਈ ਬੁੱਧੂ ਘੁਮਿਆਰ ਨੇ ਕਰਜ਼ਾ ਚੁੱਕ ਕੇ ਆਵਾ ਲਾਇਆ ਸੀ, ਭੱਠਾ ਲਾਇਆ ਸੀ ਇੱਟਾਂ ਦਾ, ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ, ਮਹਾਰਾਜ ਮੇਰੇ ਘਰ ਚਰਨ ਪਾਓ, ਪ੍ਰਸ਼ਾਦਾ ਛਕੋ। ਸੰਗਤ ਸਮੇਤ ਮਹਾਰਾਜ ਭਾਈ ਬੁੱਧੂ ਦੇ ਘਰ ਪਹੁੰਚੇ ਸਨ ਗੁਰੂ ਅਰਜਨ ਦੇਵ ਸਾਹਿਬ ਜੀ।
ਜਦੋਂ ਮਹਾਰਾਜ ਸਾਹਿਬ ਜੀ ਉੱਥੇ ਭਾਈ ਬੁੱਧੂ ਦੇ ਘਰ ਪ੍ਰਸ਼ਾਦਾ ਛਕਣ ਲੱਗੇ, ਸਾਰੀ ਸੰਗਤ ਲੰਗਰ ਛਕ ਬੈਠੀ ਤੇ ਪਿੱਛੋਂ ਭਾਈ ਲੱਖੂ ਜੀ ਆ ਗਏ। ਸਤਿਗੁਰਾਂ ਅਰਦਾਸਾ ਕੀਤਾ ਤੇ ਭਾਈ ਲੱਖੂ ਨੇ ਆ ਕੇ ਪ੍ਰਸ਼ਾਦਾ ਮੰਗ ਲਿਆ। ਬੁੱਧੂ ਨੇ ਆਖਿਆ, ਜੀ ਤੁਸੀਂ ਲੇਟ ਆਏ ਹੋ, ਹੁਣ ਤਾਂ ਲੰਗਰ ਸਮਾਪਤ ਹੋ ਗਿਆ, ਲੰਗਰ ਵਰਤ ਗਿਆ। ਮਹਾਰਾਜ ਕਹਿ ਰਹੇ ਸਨ ਭਾਈ ਬੁੱਧੂ ਦਾ ਆਵਾ ਪੱਕੇ, ਪਰ ਭਾਈ ਲੱਖੂ ਕਹਿ ਰਿਹਾ ਸੀ ਨਹੀਂ, ਬੁੱਧੂ ਦਾ ਆਵਾ ਕੱਚਾ।
ਵਾਹਿਗੁਰੂ।
ਮਹਾਰਾਜ ਨੇ ਆਖਿਆ, ਨਾ ਭਾਈ, ਬੁੱਧੂ ਦਾ ਆਵਾ ਪੱਕਾ। ਕਹਿੰਦਾ ਨਹੀਂ ਜੀ, ਬੁੱਧੂ ਦਾ ਆਵਾ ਕੱਚਾ। ਮਹਾਰਾਜ ਨੇ ਆਖਿਆ, ਭਾਈ ਬੁੱਧੂ ਦਾ ਆਵਾ ਪੱਕਾ। ਕਹਿੰਦਾ ਨਹੀਂ ਮਹਾਰਾਜ, ਬੁੱਧੂ ਦਾ ਆਵਾ ਕੱਚਾ ਹੈ। ਮਹਾਰਾਜ ਸਾਹਿਬ ਜੀ ਕਹਿੰਦੇ, ਭਾਈ ਤਿੰਨ ਵਾਰੀ ਸਿੱਖ ਦੇ ਬਚਨ ਹੋ ਗਏ, ਅਸੀਂ ਮੋੜ ਨਹੀਂ ਸਕਦੇ, ਹੁਣ ਬੁੱਧੂ ਦਾ ਆਵਾ ਕੱਚਾ ਹੀ ਰਹੇਗਾ। ਬੁੱਧੂ ਨੇ ਪੈਰ ਫੜ ਲਏ, ਮਹਾਰਾਜ ਮੈਂ ਗਰੀਬ ਮਾਰਿਆ ਜਾਵਾਂਗਾ। ਮਹਾਰਾਜ ਕਹਿੰਦੇ, ਸਿੱਖ ਦਾ ਬਚਨ ਨਹੀਂ ਟਲ ਸਕਦਾ, ਪਰ ਤੇਰੀਆਂ ਕੱਚੀਆਂ ਇੱਟਾਂ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਐਸਾ ਹੀ ਹੋਇਆ, ਭਾਈ ਬੁੱਧੂ ਦੀਆਂ ਕੱਚੀਆਂ ਪੀਲੀਆਂ ਇੱਟਾਂ ਨਿਕਲੀਆਂ, ਪਰ ਗੁਰੂ ਦੇ ਬਚਨ ਕਰਕੇ ਪੱਕਿਆਂ ਦੇ ਭਾਅ ਵਿਕ ਗਈਆਂ। ਸਾਧ ਸੰਗਤ ਜੀ, ਜਪੁਜੀ ਸਾਹਿਬ ਦੇ ਅਭਿਆਸੀ ਸਿੱਖ ਬੜੇ ਬੜੇ ਮਹਾਨ ਹੋਏ ਹਨ। ਇੱਕ ਭਾਈ ਗੋਦੜੀਆ ਜੀ ਹੋਏ ਨੇ, ਜਿਹੜੇ ਜਪੁਜੀ ਸਾਹਿਬ ਜੀ ਦਾ ਪਾਠ ਨਿਤਨੇਮ ਇੱਕੀ ਪਾਠ ਕਰਿਆ ਕਰਦੇ ਸਨ। ਭਾਈ ਭਗਤੂ ਦੇ ਪੁੱਤਰ ਜੀਵਨ ਦੇ ਕੋਲ ਨੌਕਰੀ ਕਰਿਆ ਕਰਦੇ ਸਨ। ਖੇਤਾਂ 'ਚ ਕੰਮ ਕਰਨਾ ਜਿਵੇਂ ਸਾਂਝੀ ਸੀਰੀ ਹੁੰਦੇ ਐ। ਸਰੀਰ ਕਰਕੇ ਭਾਈ ਗੋਦੜੀਆ ਬਲੀ ਬੜੇ ਸਨ। ਸਾਰਾ ਸਾਰਾ ਦਿਨ ਕੰਮ ਕਰੀ ਜਾਣਾ। ਤੇ ਸਾਧ ਸੰਗਤ ਜੀ, ਭਾਈ ਗੋਦੜੀਆ ਜੀ ਦੇ ਬਚਨ ਜੋ ਵੀ ਰਸਨਾ ਤੋਂ ਬਚਨ ਨਿਕਲ ਜਾਂਦੇ ਸਨ, ਉਹ ਬਚਨ ਪੂਰੇ ਹੋ ਜਾਂਦੇ ਸਨ। ਕਹਿੰਦੇ ਇੱਕ ਵਾਰੀ ਭਾਈ ਜੀਵਨ ਆਪਣੇ ਕਿਸੇ ਹੋਰ ਨੌਕਰ ਨੂੰ ਕੁੱਟਣ ਲੱਗ ਪਿਆ, ਮਾਰਨ ਲੱਗ ਪਿਆ। ਭਾਈ ਗੋਦੜੀਏ ਨੇ ਰੋਕਿਆ ਵੀ ਨਾ ਮਾਰੋ, ਗਰੀਬ ਆਦਮੀ ਹੈ, ਕਿਉਂ ਮਾਰਦੇ ਹੋ?
ਅੱਗੋਂ ਭਾਈ ਜੀਵਨ ਨੇ ਭਾਈ ਗੋਦੜੀਏ ਦੀ ਗੱਲ ਦੀ ਪਰਵਾਹ ਨਾ ਕੀਤੀ ਤੇ ਆਖਿਆ ਕਿ ਤੂੰ ਕੀ ਲੈਣਾ ਹੈ, ਸਾਡਾ ਕੰਮ ਹੈ, ਤੇਰੇ ਕਿਉਂ ਦਰਦ ਹੁੰਦੀ ਹੈ? ਤੇ ਭਾਈ ਸਾਹਿਬ ਨੇ ਆਖਿਆ, ਦਰਦ ਮੇਰੇ ਤੇ ਨਹੀਂ ਹੁੰਦੀ, ਦਰਦ ਤੁਹਾਡੇ ਹੁੰਦੀ ਹੈ। ਭਾਈ ਜੀਵਨ ਦੇ ਪੇਟ ਵਿੱਚ ਐਸੀ ਦਰਦ ਉੱਠੀ ਕਿ ਸਾਰਾ ਟੱਬਰ ਘਬਰਾ ਗਿਆ ਵੀ ਪਤਾ ਨਹੀਂ ਬਚੇਗਾ ਕਿ ਨਹੀਂ ਬਚੇਗਾ। ਭਾਈ ਗੋਦੜੀਏ ਦੇ ਪੈਰ ਪਕੜੇ, ਜੀਵਨ ਤਾਂ ਠੀਕ ਹੋ ਗਿਆ, ਪਰ ਸਾਰੇ ਪਰਿਵਾਰ ਨੇ ਹੱਥ ਜੋੜ ਕੇ ਮਿੰਨਤਾਂ ਕੀਤੀਆਂ ਵੀ ਤੁਸੀਂ ਹੁਣ ਸਾਡੇ ਘਰ ਕੰਮ ਨਾ ਕਰਿਆ ਕਰੋ, ਕਿਉਂ ਤੁਹਾਡੇ ਤੋਂ ਕੋਈ ਬਚਨ ਨਿਕਲ ਜਾਵੇ, ਸਾਡੇ ਕੋਲੋਂ ਕੋਈ ਤੁਹਾਡੀ ਬੇਅਦਬੀ ਹੋ ਜਾਵੇ ਤੇ ਕਿਤੇ ਮਾੜਾ ਨੁਕਸਾਨ ਨਾ ਹੋ ਜਾਵੇ ਸਾਰਿਆਂ ਦਾ। ਭਾਈ ਗੋਦੜੀਆ ਜੀ ਉਹ ਨੌਕਰੀ ਛੱਡ ਕੇ ਆਪਣੇ ਖੇਤਾਂ ਵਿੱਚ ਜਾ ਕੇ ਕੰਮ ਕਰਨ ਲੱਗ ਪਏ। ਇੱਕ ਮਾਈ ਹੋਰ ਕਿਸੇ ਘਰ ਦੇ ਵਿੱਚ ਉਹਨਾਂ ਨੇ ਫਿਰ ਜਾ ਕੇ ਸਾਂਝੀ ਸੀਰੀ ਦੀ ਨੌਕਰੀ ਕੀਤੀ ਤੇ ਉਹ ਮਾਈ ਘਰ ਦੀ ਜੋ ਮਾਲਕਣ ਸੀ ਉਹਨੇ ਦਹੀਂ ਦੇ ਵਿੱਚ ਮਿਰਚਾਂ ਪਾ ਕੇ ਭੇਜ ਦਿੱਤੀਆਂ ਰੋਟੀ ਖਾਣ ਲੱਗਿਆ। ਮਿਰਚਾਂ, ਲਾਲ ਮਿਰਚਾਂ ਜ਼ਿਆਦੀਆਂ ਪਾ ਦਿੱਤੀਆਂ। ਭਾਈ ਗੋਦੜੀਏ ਪ੍ਰਸ਼ਾਦਾ ਛਕਣ ਲੱਗੇ, ਬਹੁਤ ਜ਼ਿਆਦਾ ਮਿਰਚ ਵੇਖ ਕੇ ਕਹਿੰਦੇ, ਮਾਈ ਤੈਨੂੰ ਸੱਪ ਲੜ ਜੇ, ਇੰਨੀਆਂ ਮਿਰਚਾਂ ਪਾਈਆਂ। ਤੇ ਬਸ ਇੰਨੀ ਕਹਿਣ ਦੀ ਦੇਰ ਸੀ, ਸੱਪ ਨਿਕਲਿਆ, ਮਾਈ ਨੂੰ ਡੰਗ ਮਾਰਿਆ ਤੇ ਮਾਈ RAM ਨਾਮ ਸੱਤ। ਤੇ ਸਾਧ ਸੰਗਤ ਜੀ, ਭਾਈ ਗੋਦੜੀਏ ਦੇ ਤਿੰਨ ਪੁੱਤਰ ਸਨ। ਪਿੰਡਾਂ ਦੇ ਵਿੱਚ, ਮਾਲਵੇ ਦੇ ਵਿੱਚ ਤੁਹਾਨੂੰ ਪਤਾ ਹੈ ਕਪਾਹ ਬੜੀ ਹੁੰਦੀ ਹੈ ਤੇ ਕਪਾਹ ਨਰਮਾ ਚੁਣ ਲੈਣ ਤੋਂ ਬਾਅਦ ਪਿੱਛੇ ਛਿੱਟੀਆਂ ਬਚ ਜਾਂਦੀਆਂ, ਉਹ ਬਾਲਣ ਦੇ ਕੰਮ ਆਉਂਦੀਆਂ ਤੇ ਭਾਈ ਸਾਹਿਬ ਜੜ੍ਹੋਂ ਪੁੱਟ-ਪੁੱਟ ਕੇ ਸੁੱਟੀ ਜਾਂਦੇ ਇੱਕ ਪਾਸੇ। ਕਿਸੇ ਨੇ ਆਖਿਆ, ਭਾਈ ਗੋਦੜੀਆ ਕੀ ਕਰਦਾ? ਕਹਿੰਦਾ, ਆਪਣੀਆਂ ਜੜ੍ਹਾਂ ਪੁੱਟਦਾ ਪਿਆ। ਇੰਨੇ ਬਚਨ ਦੇ ਨਾਲ ਤਿੰਨੇ ਪੁੱਤਰ ਜਿਹੜੇ ਸਨ ਘਰ ਦੇ ਵਿੱਚ, ਤਿੰਨਾਂ ਦੀ ਮੌਤ ਹੋ ਗਈ। ਸਾਧੂ ਸੁਭਾਅ ਵਿੱਚ ਜੋ ਬਚਨ ਨਿਕਲਦੇ ਸਨ ਪੂਰੇ ਹੋ ਜਾਂਦੇ ਸਨ। ਜਦੋਂ ਕਲਗੀਧਰ ਮਹਾਰਾਜ ਬਠਿੰਡੇ ਗਏ ਨੇ ਤੇ ਬਠਿੰਡੇ ਦੇ ਇਲਾਕੇ 'ਚ ਭਾਈ ਗੋਦੜੀਆ ਸਿੰਘ ਮਹਾਰਾਜ ਦੇ ਨਾਲ ਹੀ ਵਿਚਰਿਆ ਹੈ। ਬਠਿੰਡੇ ਦੇ ਕਿਲ੍ਹੇ ਵਿੱਚ ਸਤਿਗੁਰੂ ਮਹਾਰਾਜ ਨੇ ਝੋਟਾ ਝਟਕਾਇਆ ਸੀ, ਜਿਹੜਾ ਮਾਖਾ ਦੈਂਤ ਲੋਕਾਂ ਨੂੰ ਤੰਗ ਕਰਦਾ ਸੀ।
ਤੇ ਮਹਾਰਾਜ ਨੇ ਭਾਈ ਮਲਿਆਗਰ ਸਿੰਘ ਨੂੰ ਭੇਜਿਆ, ਜਾ ਬਈ ਉਸ ਝੋਟੇ ਨੂੰ ਲੈ ਕੇ ਆਓ ਜਿਹੜਾ ਲੋਕਾਂ ਨੂੰ ਮਾਰਦਾ ਹੈ। ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦਾ, ਪਰ ਜਦੋਂ ਸਿੰਘ ਗਏ ਤੇ ਉਹ ਆਪੇ ਹੀ ਤੁਰ ਕੇ ਆ ਗਿਆ। ਤੇ ਮਹਾਰਾਜ ਨੇ ਭਾਈ ਮਲਿਆਗਰ ਸਿੰਘ ਨੂੰ ਤੇਗ ਦੇ ਕੇ ਆਖਿਆ, ਇੱਕੋ ਵਾਰ ਨਾਲ ਝਟਕ ਦੇ। ਉਸ ਝੋਟੇ ਨੂੰ ਇੱਕੋ ਵਾਰ ਨਾਲ ਝਟਕਿਆ ਸੀ ਭਾਈ ਮਲਿਆਗਰ ਸਿੰਘ ਨੇ ਕਿਲ੍ਹੇ ਦੀ ਕੰਧ ਦੇ ਉੱਤੇ। ਬਠਿੰਡੇ ਕਿਲ੍ਹੇ 'ਚ ਅੱਜ ਵੀ ਗੁਰਦੁਆਰਾ ਬਣਿਆ ਹੋਇਆ। ਇੱਕੋ ਵਾਰ ਨਾਲ ਝੋਟਾ ਝਟਕ ਦਿੱਤਾ। ਜਦੋਂ ਭਾਈ ਮਲਿਆਗਰ ਸਿੰਘ ਨੇ, ਮਹਾਰਾਜ ਕਹਿੰਦੇ ਵੀ ਕੋਈ ਸੂਰਮਾ ਉੱਠੋ, ਇਹਨੂੰ ਇੱਕੋ ਬੰਦਾ ਚੁੱਕ ਕੇ ਥੱਲੇ ਸੁੱਟੋ। ਸਾਧ ਸੰਗਤ ਜੀ, ਝੋਟਾ ਚੁੱਕਣਾ ਕੋਈ ਸੌਖਾ ਹੈ? ਉਹ ਵੀ ਮਰਿਆ ਹੋਇਆ। ਭਾਈ ਗੋਦੜੀਆ ਸਿੰਘ ਜਿਹੜਾ ਇੱਕੀ ਪਾਠ ਜਪੁਜੀ ਸਾਹਿਬ ਦੇ ਕਰਦਾ ਸੀ, ਉੱਠਿਆ ਤੇ ਝੋਟੇ ਦੀ ਲਾਸ਼ ਚੁੱਕ ਕੇ ਕਿਲ੍ਹੇ ਤੋਂ ਵਗਾਹ ਕੇ ਥੱਲੇ ਮਾਰੀ। ਇੰਨਾ ਬਲੀ ਜਵਾਨ ਸੀ, ਔਰ ਬੰਦਗੀ ਦਾ ਪ੍ਰਤਾਪ, ਭਗਤੀ ਦਾ ਪ੍ਰਤਾਪ ਸੀ। ਭਾਈ ਗੋਦੜੀਆ ਜੀ ਵਰਗੇ ਇਸ ਤਰ੍ਹਾਂ ਦੇ ਹੋਰ ਵੀ ਬੇਅੰਤ ਗੁਰਸਿੱਖਾਂ ਦੇ ਪ੍ਰਸੰਗ ਹਨ ਜਿਹੜੇ ਜਪੁਜੀ ਸਾਹਿਬ ਦਾ ਜਪ ਕਰਿਆ ਕਰਦੇ ਸਨ। ਇਹ ਬਾਣੀ ਜਪਣ ਯੋਗ ਹੈ, ਜਿਉਂ-ਜਿਉਂ ਜਪੋਗੇ ਤਿਉਂ-ਤਿਉਂ ਜਾਣੋਗੇ ਪਰਮੇਸ਼ਰ ਨੂੰ। ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਜਿਹੜਾ ਜਪੇਗਾ ਉਹਦਾ ਕਲਿਆਣ ਹੋਏਗਾ। ਸੋ ਮਹਾਰਾਜ ਜਪ ਉਚਾਰਨ ਕਰਦੇ ਹੈ, ਪਰਮੇਸ਼ਰ ਦੇ ਸਰੂਪ ਦਾ ਜਸੋ ਗਾਇਨ ਕਰਦੇ ਪ੍ਰਭੂ ਦੀ ਦਰਗਾਹ ਦੇ ਵਿੱਚ ਅਕਾਲ ਪੁਰਖ ਦੇ ਸਨਮੁਖ ਕੀ ਬਚਨ ਕਹਿ ਰਹੇ ਆ, ਆਓ ਪਿਆਰ ਨਾਲ ਸਰਵਣ ਕਰੀਏ। ਹਾਂਜੀ,
ਸਤਨਾਮ ਵਾਹਿਗੁਰੂ ਸਾਹਿਬ ਜੀ। ਜਪ ਆਦਿ ਸੱਚ ਜੁਗਾਦਿ ਸੱਚ।
ਮਹਾਰਾਜ ਸਾਹਿਬ ਕਹਿੰਦੇ, ਭਾਈ ਜਪੋ ਪਰਮੇਸ਼ਰ ਨੂੰ ਜੋ ਜਪਣ ਯੋਗ ਗਿਆਨ ਸਰੂਪ ਹੈ, ਪ੍ਰਕਾਸ਼ ਰੂਪ ਹੈ। ਜਪ ਦਾ ਅਰਥ ਹੈ ਗਿਆਨ, ਪ੍ਰਕਾਸ਼, ਜਪਣ ਯੋਗ। ਹੇ ਭਾਈ ਜਪੋ ਕਿਸ ਨੂੰ ਜੋ ਆਦ ਸੱਚ ਹੈ।
ਵਾਹਿਗੁਰੂ।
ਸਭ ਤੋਂ ਪਹਿਲੇ ਮੁੱਢ, ਸਾਰਿਆਂ ਤੋਂ ਪਹਿਲੇ ਉਹ ਸੀ। ਪਰਮੇਸ਼ਰ ਤੋਂ ਪਹਿਲੇ ਕੌਣ ਹੈ? ਇਹ ਸਵਾਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਬਗਦਾਦ ਵਿੱਚ ਪੀਰ ਦਸਤਗੀਰ ਨੇ ਵੀ ਪੁੱਛਿਆ ਸੀ। ਕਹਿਣ ਲੱਗਾ, ਮਹਾਰਾਜ ਦੱਸੋ ਕਿਰਪਾ ਕਰਕੇ ਕਿ ਸਭ ਤੋਂ ਪਹਿਲੇ ਖੁਦਾ ਤੋਂ ਪਹਿਲੇ, ਵਾਹਿਗੁਰੂ ਤੋਂ ਪਹਿਲੇ ਕੌਣ ਹੈ? ਮਹਾਰਾਜ ਕਹਿੰਦੇ, ਐ ਪੀਰ ਦਸਤਗੀਰ, ਤੂੰ ਸਾਨੂੰ ਦੱਸ ਤੇ ਗਿਣਤੀ ਕਰਕੇ ਸੁਣਾ।
ਵਾਹਿਗੁਰੂ।
ਗਿਣਤੀ ਕੀਤੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਮਹਾਰਾਜ ਕਹਿੰਦੇ ਤੇਰੀ ਗਿਣਤੀ ਦਰੁਸਤ ਨਹੀਂ, ਦੁਬਾਰਾ ਕਰ। ਦੁਬਾਰਾ ਗਿਣਤੀ ਕੀਤੀ ਇੱਕ, ਦੋ, ਤਿੰਨ, ਚਾਰ, ਪੰਜ। ਮਹਾਰਾਜ ਕਹਿੰਦੇ ਨਹੀਂ, ਅਜੇ ਵੀ ਠੀਕ ਨਹੀਂ, ਫਿਰ ਕਰ। ਫਿਰ ਉਸਨੇ ਗਿਣਤੀ ਸ਼ੁਰੂ ਕੀਤੀ ਇੱਕ।
ਵਾਹਿਗੁਰੂ।
ਮਹਾਰਾਜ ਕਹਿੰਦੇ ਇੱਕ ਤੋਂ ਪਹਿਲੇ ਵੀ ਬੋਲ, ਇੱਕ ਤੋਂ ਪਹਿਲੇ ਕੀ ਹੈ? ਕਹਿੰਦਾ ਇੱਕ ਤੋਂ ਪਹਿਲੇ ਤਾਂ ਕੁਛ ਵੀ ਨਹੀਂ। ਮਹਾਰਾਜ ਕਹਿੰਦੇ ਫਿਰ ਪਰਮੇਸ਼ਰ ਤੋਂ ਪਹਿਲੇ ਵੀ ਕੁਛ ਨਹੀਂ ਹੈ, ਸਭ ਤੋਂ ਪਹਿਲੇ ਪਰਮੇਸ਼ਰ ਹੀ, ਆਦਿ ਸੱਚ। ਫਿਰ ਕਹਿੰਦੇ ਜੁਗਾਦ ਸੱਚ, ਜੁਗਾਂ ਦੀ ਜੋ ਮਰਿਆਦਾ ਬਣੀ ਹੈ ਸਮੇਂ ਦੀ, ਕਾਲ ਦੀ, ਉਹਦੇ ਵਿੱਚ ਵੀ ਪਰਮੇਸ਼ਰ ਸੱਚ ਹੈ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਚਾਰ ਯੁੱਗਾਂ ਵਿੱਚ ਵਾਹਿਗੁਰੂ ਪਰਮੇਸ਼ਰ ਸੱਚ ਹੈ, ਹੈ ਵੀ ਸੱਚ। ਕਹਿੰਦੇ ਵਰਤਮਾਨ ਸਮੇਂ ਵਿੱਚ ਵੀ ਵਾਹਿਗੁਰੂ ਅਕਾਲ ਪੁਰਖ ਸੱਚ ਹੈ, ਹੁਣ ਵੀ ਉਹਦੀ ਹੋਂਦ ਹੈ, ਤੇ ਆਉਣ ਵਾਲੇ ਸਮੇਂ 'ਚ ਨਾਨਕ ਹੋਸੀ ਵੀ ਸੱਚ। ਆਉਣ ਵਾਲੇ ਸਮੇਂ 'ਚ ਵੀ ਪਰਮੇਸ਼ਰ ਸੱਚ ਸਰੂਪ ਹੀ ਹੋਵੇਗਾ। ਤੁਸੀਂ ਇਹ ਮਤ ਸੋਚੋ ਵੀ ਜਿਹੜੀ ਚੀਜ਼ ਪਹਿਲੇ ਸੀ ਉਹ ਸ਼ਾਇਦ ਅੱਗੇ ਨਾ ਰਵੇ। ਆਮ ਇਦਾਂ ਹੀ ਹੁੰਦਾ ਹੈ ਵੀ ਜੋ ਪਹਿਲੇ ਹੋ ਚੁੱਕੇ ਨੇ ਬੰਦੇ ਉਹ ਅੱਜ ਨਹੀਂ ਹਨ, ਜਿਹੜੇ ਅੱਜ ਹਨ ਉਹਨਾਂ ਨੇ ਕੱਲ੍ਹ ਕੋਈ ਨਹੀਂ ਰਹਿਣਾ।
ਵਾਹਿਗੁਰੂ।
ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ, ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ RAM ਸਰਣਾਈ। ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਐਸਾ ਸੰਸਾਰ ਬਣਾਇਆ ਹੈ, ਬੱਦਲ ਦੀ ਛਾਂ ਆਈ ਤੇ ਗਈ, ਤੇ ਭਾਈ ਬਿਨਸਨ ਵਾਲਾ ਪਸਾਰਾ ਹੈ, ਨਾਸਮਾਨ ਹੈ, ਇਹ ਰਹਿਣਾ ਕੋਈ ਨਹੀਂ। ਕਿਤੇ ਐਸਾ ਨਾ ਸਮਝ ਲੈਣਾ ਵੀ ਪਰਮਾਤਮਾ ਨੇ ਵੀ ਨਹੀਂ ਰਹਿਣਾ। ਮਹਾਰਾਜ ਕਹਿੰਦੇ ਨਹੀਂ, ਪਰਮੇਸ਼ਰ ਦੇ ਲੱਛਣ ਵੱਖਰੇ ਹਨ, ਪਰਮੇਸ਼ਰ ਨੇ ਰਹਿਣਾ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੁਖ।
ਵਾਹਿਗੁਰੂ। ਗੁਰਮੁਖ। ਵਾਹਿਗੁਰੂ।
ਉਹ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਆਉਂਦਾ ਹੈ, ਨਾ ਜਾਂਦਾ ਹੈ, ਸਦੀਵੀ ਸੱਚ ਹੈ। ਨਾਨਕ ਹੋਸੀ ਭੀ ਸੱਚ।
ਸੱਚ।
ਸੋ ਸਾਧ ਸੰਗਤ ਜੀ, ਅਗਲੇ ਪ੍ਰਕਰਣਾਂ 'ਚ ਇਸ ਵਿਸ਼ੇ ਤੇ ਵਿਚਾਰ ਹੋਵੇਗੀ।